ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਜੀ ਤੇ ਆਪ ਜੀ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ, ਹਰ ਮਨੋਕਾਮਨਾ ਸੰਪੂਰਨ ਕਰਨ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾਮ ਸਿਮਰਨ ਬਾਰੇ ਦੱਸਾਂਗੇ। ਬਹੁਤ ਭੈਣ ਭਰਾ ਚਾਹੁੰਦੇ ਹੈ ਕਿ ਜੋ ਉਹ ਮੰਗਣ ਵਾਹਿਗੁਰੂ ਜੀ ਉਸੇ ਟਾਈਮ ਉਸ ਨੂੰ ਪੂਰਾ ਕਰ ਦੇਣ, ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਕੁਝ ਪਾਉਣ ਵਾਸਤੇ ਕੁਝ ਖੋਣਾ ਵੀ ਪੈਂਦਾ ਹੈ। ਜਿਹੜਾ ਕਿ ਦੋ ਤੋਂ ਤਿੰਨ ਵਜੇ ਦਾ ਅੰਮ੍ਰਿਤ ਵੇਲੇ ਦਾ ਟਾਈਮ ਹੈ ਨਾ, ਇਸ ਨੂੰ ਹਿੰਦੂ ਧਰਮ ਦੇ ਵਿੱਚ ਬ੍ਰਹਮ ਟਾਈਮ ਮੰਨਿਆ ਜਾਂਦਾ ਹੈਗਾ ਕਿ ਇਸ ਟਾਈਮ ਦਾ ਬਹੁਤ ਜ਼ਿਆਦਾ ਮਹੱਤਵ ਹੈਗਾ। ਗੁਰਬਾਣੀ ਦੇ ਵਿੱਚ ਜਿਵੇਂ ਕਿ ਵਿਦਵਾਨ ਆਪਣੇ ਮਹਾਂਪੁਰਸ਼ ਦੱਸਦੇ ਹੁੰਦੇ ਸੀਗੇ ਕਿ ਬਾਰਾਂ ਤੋਂ ਦੋ ਵਜੇ ਤੱਕ ਦਾ ਨਾਮ ਸਿਮਰਨ ਦੇ ਨਾਲ ਆਪਾਂ ਨੂੰ ਕੀ ਫਲ ਪ੍ਰਾਪਤ ਹੁੰਦਾ ਹੈ, ਦੋ ਤੋਂ ਚਾਰ ਵਜੇ ਦਾ, ਚਾਰ ਤੋਂ ਛੇ ਵਜੇ ਦਾ, ਅਲੱਗ-ਅਲੱਗ ਸਮੇਂ ਦੇ ਨਾਲ ਜਿਵੇਂ ਆਪਾਂ ਕਹਿੰਦੇ ਨੇ ਵੀ ਇੰਨੇ ਵਜੇ ਤੋਂ ਓਵਰ ਟਾਈਮ ਲਾਏਗਾ ਤਾਂ ਤੂੰ ਤੈਨੂੰ ਡਬਲ ਤਨਖਾਹ ਮਿਲੂਗੀ, ਉਹੀ ਚੀਜ਼ ਹੈਗੀ ਹੈ ਨਾ। ਦੋ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਕਹਿੰਦੇ ਵੀ ਜਿਹੜੀਆਂ ਰੱਬੀ ਰੂਹਾਂ ਹੁੰਦੀਆਂ ਨੇ, ਆਕਾਸ਼ੀ ਰੂਹਾਂ ਨੇ, ਜਿਹੜੇ ਆਕਾਸ਼ੀ ਫੌਜਾਂ ਨੇਗੀਆਂ। ਦੇਖੋ, ਆਪਾਂ ਅਕਸਰ ਸੋਚਦੇ ਹੁੰਨੇ ਆ ਵੀ ਕਦੇ ਆਪਾਂ ਕੋਈ ਕੰਮ ਕਰਦੇ ਆ ਨਾ, ਕਰਦੇ ਕਰਦੇ ਆਪਾਂ ਅਜੇ ਸੋਚ ਹੀ ਰਹੇ ਹੁੰਨੇ ਆ ਵੀ ਉਹ ਚੀਜ਼ ਆਪਣੀ ਪੂਰੀ ਹੋ ਜਾਂਦੀ ਹੈ, ਜਾਂ ਆਪਣੇ ਤੇ ਕੋਈ ਅਜਿਹੀ ਮੁਸ਼ਕਿਲ ਆ ਜਾਂਦੀ ਹੈ ਤੇ ਆਪਾਂ ਉਸੇ ਟਾਈਮ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਤਾਂ ਵਾਹਿਗੁਰੂ ਜੀ ਉਸੇ ਟਾਈਮ ਕਈ ਵਾਰੀ ਸੁਣ ਲੈਂਦੇ ਆ ਨਾ। ਉਹ ਕਿਹੜੀ ਚੀਜ਼ ਹੈ? ਉਹ ਇੱਕ ਸ਼ਕਤੀ ਹੈ ਜਿਹੜਾ ਕਿ ਸਾਰੇ ਬ੍ਰਹਿਮੰਡ ਦੇ ਵਿੱਚ ਗੁਰੂ ਸਾਹਿਬ ਜੀ ਇੱਕ ਦੇਹ ਰੂਪ ਦੇ ਵਿੱਚੋਂ ਚਲੇ ਗਏ ਨੇ ਆਪਣੇ ਕੋਲੋਂ, ਪਰ ਉਹ ਆਪਣੇ ਕੋਲੇ ਹਰ ਟਾਈਮ ਆਪਣੇ ਅੰਦਰ, ਆਪਣੇ ਆਲੇ ਦੁਆਲੇ ਹਰ ਇੱਕ ਕਣ ਕਣ ਦੇ ਵਿੱਚ ਵਾਹਿਗੁਰੂ ਜੀ ਵਸਦੇ ਆ, ਅਗਰ ਕੋਈ ਮਹਿਸੂਸ ਕਰਨਾ ਚਾਹੇ, ਅਗਰ ਕੋਈ ਪਾਉਣਾ ਚਾਹੇ। ਦੋ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਨਾਮ ਸਿਮਰਨ ਤੁਹਾਡਾ, ਤੁਹਾਨੂੰ ਲਾ ਲਓ ਵੀ ਇੱਕ ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਕ ਇਨਸਾਨ ਨੇ ਨਾ ਸਵਾ ਮਣ ਕੁਆਂਟਲ ਸੋਨਾ ਦਾਨ ਕਰਤਾ ਹੋਵੇ, ਓਨਾ ਫਲ ਮਿਲਦਾ। ਹੁਣ ਕਈ ਭੈਣ ਭਰਾ ਕਹਿਣਗੇ ਵੀ ਸਾਤੋਂ ਇਸ ਟਾਈਮ ਨਹੀਂ ਉੱਠਿਆ ਜਾਂਦਾ। ਸਾਰਿਆਂ ਤੋਂ ਨਹੀਂ ਉੱਠਿਆ ਜਾਂਦਾ, ਕਿਉਂਕਿ ਕਲਯੁਗ ਦਾ ਉਸ ਟਾਈਮ ਇੰਨਾ ਜ਼ਿਆਦਾ ਪ੍ਰਭਾਵ ਹੁੰਦਾ ਹੈ ਨਾ, ਜਦੋਂ ਆਪਾਂ ਉੱਠਣਾ ਚਾਹੁੰਦੇ ਆ, ਕਿਉਂਕਿ ਕਲਯੁਗ ਨੂੰ ਵੀ ਪਤਾ ਹੈਗਾ ਵੀ ਅਗਰ ਇਹ ਉੱਠੂਗਾ ਤਾਂ ਸਿਮਰਨ ਕਰੂਗਾ, ਵਾਹਿਗੁਰੂ ਜੀ ਦੇ ਲੜ ਲੱਗੂਗਾ ਤਾਂ ਵਾਹਿਗੁਰੂ ਜੀ ਨੇ ਇਹਦੀਆਂ ਜਿਹੜੀਆਂ ਦਾਤਾਂ ਨੇ ਇਹਦੀ ਝੋਲੀ ਦੇ ਵਿੱਚ ਪਾ ਦੇਣੀਆਂ ਨੇ ਤੇ ਇਹਦੇ ਜਿਹੜੇ ਮਾੜੇ ਕਰਮ ਨੇ, ਇਹਦੇ ਪਾਪ ਕੀਤੇ ਉਹਨਾਂ ਨੂੰ ਕੱਟ ਦੇਣਾ। ਪਰ ਕਲਯੁਗ ਚਾਹੁੰਦਾ ਵੀ ਮੈਂ ਜਿਹੜਾ ਇਹਨੇ ਪਾਪ ਕੀਤਾ, ਜਿਹੜਾ ਇਹਨੇ ਮਾੜਾ ਕਰਮ ਕੀਤਾ, ਮੈਂ ਉਹਦੀ ਇਹਨੂੰ ਸਜ਼ਾ ਦੇਵਾਂ। ਮਾਤਾ ਪਿਤਾ ਕਦੇ ਬੱਚਿਆਂ ਨੂੰ ਸਜ਼ਾ ਨਹੀਂ ਦਿੰਦੇ, ਹਮੇਸ਼ਾ ਬਖਸ਼ਦੇ ਆ, ਪਰ ਜਿਹੜੇ ਕਹਿੰਦੇ ਦੁਸ਼ਮਣ ਹੁੰਦੇ ਆ, ਉਹ ਹਮੇਸ਼ਾ ਸਜ਼ਾ ਦੇਣ ਲਈ ਤਿਆਰ ਰਹਿੰਦੇ ਹੁੰਦੇ ਹੈਗੇ। ਤਾਂ ਤੁਸੀਂ ਥੋੜਾ ਜਿਹਾ ਉੱਦਮ ਕਰਨਾ। ਜਿਹੜੇ ਭੈਣ ਭਰਾ ਚਾਹੁੰਦੇ ਆ ਵੀ ਵੀ ਜੋ ਵੀ ਅਸੀਂ ਬੋਲੀਏ ਸਾਡੇ ਮਨ ਦੇ ਵਿੱਚ ਉਹ ਪੂਰਾ ਹੋਵੇ, ਜਾਂ ਤੁਹਾਡੀ ਪਤਾ ਨਹੀਂ ਸਦੀਆਂ ਤੋਂ ਕਦੋਂ ਕਦੀ ਜਿਹੜੀ ਚੀਜ਼ ਆ ਵੀ ਉਹ ਖੜੀ ਆ ਤੁਹਾਡੇ ਬੱਚਿਆਂ ਦਾ। ਤੁਹਾਡੇ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਸੀਗੇ, ਦੀਦੀ ਅਸੀਂ ਸਾਡਾ ਘਰ ਨਹੀਂ ਬਣ ਰਿਹਾ, ਬਹੁਤ ਟਾਈਮ ਤੋਂ ਅਸੀਂ ਇਹ ਸੋਚ ਰਹੇ ਹਾਂ। ਦੇਖੋ, ਤੁਸੀਂ ਦਿਮਾਗ ਦੇ ਵਿੱਚ ਤੁਹਾਡੇ ਬਾਅਦ ਦੇ ਵਿੱਚ ਗੱਲ ਆਵੇਗੀ, ਪਹਿਲਾਂ ਵਾਹਿਗੁਰੂ ਜੀ ਤੁਹਾਡੀ ਉਸ ਚੀਜ਼ ਨੂੰ ਪੂਰੀ ਕਰ ਦੇਣਗੇ, ਪਰ ਉਹਦੇ ਵਾਸਤੇ ਤੁਹਾਨੂੰ ਥੋੜਾ ਜਿਹਾ ਜਪ ਤਪ ਕਰਨਾ ਪੈਣਾ, ਥੋੜਾ ਜਿਹਾ ਉੱਦਮ ਕਰਨਾ ਪੈਣਾ, ਕਿਉਂਕਿ ਮਿਹਨਤ ਤਾਂ ਕਰਨੀ ਓ ਪੈਣੀ ਹੈ।
ਦੋ ਤੋਂ ਤਿੰਨ ਵਜੇ ਤੁਸੀਂ ਜਿਵੇਂ ਸਵੇਰੇ ਉੱਠ ਕੇ ਤੁਸੀਂ ਪਹਿਲਾਂ ਇਸ਼ਨਾਨ ਕਰਨਾ। ਅਗਰ ਤੁਸੀਂ ਕੇਸੀ ਇਸ਼ਨਾਨ ਕਰਕੇ ਬੈਠ ਸਕਦੇ ਹੋ ਤਾਂ ਬਹੁਤ ਜ਼ਿਆਦਾ ਫਲ ਤੁਹਾਨੂੰ ਇਸ ਚੀਜ਼ ਦਾ ਮਿਲੇਗਾ। ਸੁੱਚਾ ਕੱਪੜਾ ਕਿਸੇ ਜਗ੍ਹਾ ਤੇ ਵਸਾ ਲੈਣਾ, ਫਿਰ ਤੁਸੀਂ ਕੋਲੇ ਜੋਤ ਲਗਾ ਲੈਣੀ ਹੈ, ਕੋਲੇ ਧੂਫ ਲਗਾ ਲੈਣੀ। ਜਿਹੜੀ ਜੋਤ ਤੇ ਧੂਫ ਲਗਾਉਣ ਦੀ ਮੈਂ ਤੁਹਾਨੂੰ ਗੱਲ ਕਹਿਣੀ ਹੁੰਨੀ ਆਗੀ, ਤੇ ਅੱਗੇ ਇੱਕ ਗੁਰੂ ਸਾਹਿਬ ਜੀ ਦੀ ਤਸਵੀਰ ਵੀ ਰੱਖ ਲੈਣੀ ਹੈ। ਤੁਸੀਂ ਗੁਟਕਾ ਸਾਹਿਬ ਰੱਖੋ, ਪੋਥੀ ਰੱਖੋ, ਚਾਹੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਕਰ ਸਕਦੇ ਹੋ ਤਾਂ ਤੁਸੀਂ ਸੈਂਚੀਆਂ ਤੋਂ ਕਰ ਲਓ, ਜੋ ਵੀ ਤੁਹਾਡੇ ਮਨ ਦੀ ਇੱਛਾ ਜਿਵੇਂ ਤੁਸੀਂ ਕਰਨਾ ਚਾਹੁੰਦੇ ਹੋ। ਤਾਂ ਅੱਗੇ ਤੁਸੀਂ ਜੇ ਵੈਸੇ ਵੀ ਤੁਸੀਂ ਕਰਨਾ ਚਾਹੁੰਦੇ ਕੱਲਾ ਗੁਟਕਾ ਸਾਹਿਬ ਲੈ ਕੇ, ਤਾਂ ਤੁਸੀਂ ਨਾ ਕੋਲੇ ਇੱਕ ਗੁਰੂ ਸਾਹਿਬ ਜੀ ਦੀਆਂ ਤਸਵੀਰਾਂ ਹੁੰਦੀਆਂ ਨੇ, ਤੁਸੀਂ ਉਹ ਰੱਖ ਲਓ, ਕਿਉਂਕਿ ਉਹਦੇ ਨਾਲ ਤੁਹਾਡਾ ਮਨ ਨਾ ਆਲੇ ਦੁਆਲੇ ਨਹੀਂ ਭਟਕੇਗਾ। ਜੋ ਧੂਫ ਲਗਾਉਣ ਦਾ ਮਤਲਬ ਇਹ ਹੈ ਵੀ ਜਿਹੜੀ ਨੈਗੇਟਿਵਿਟੀ ਹੈ ਤੁਹਾਡੇ ਆਲੇ ਦੁਆਲੇ, ਕਿਉਂਕਿ ਜਦੋਂ ਆਪਾਂ ਬੈਠਦੇ ਆ ਨਾ, ਆਪਾਂ ਨੂੰ ਕਲਯੁਗ ਦਾ ਬਹੁਤ ਪ੍ਰਭਾਵ ਹੁੰਦਾ, ਜਾਂ ਤਾਂ ਆਪਾਂ ਨੂੰ ਨੀਂਦ ਆਉਣ ਲੱਗ ਜਾਂਦੀ ਹੈ, ਜਾਂ ਫਿਰ ਆਪਾਂ ਨੂੰ ਹੁੰਦਾ ਵੀ ਥੋੜਾ ਕੁ ਚਿਰ ਹੋਰ ਪੈ ਜਾਈਏ ਫਿਰ ਦੇਖਦੇ ਹਾਂ, ਜਾਂ ਫਿਰ ਆਪਣਾ ਜਿਹੜਾ ਦਿਮਾਗ ਹੈ, ਆਪਣਾ ਮਾਈਂਡ ਹੈ ਨਾ, ਉਹ ਚਾਰੇ ਪਾਸੇ ਖਿੰਡਦਾ ਰਹਿੰਦਾ। ਉਹ ਗੱਲਾਂ ਯਾਦ ਆਉਂਦੀਆਂ ਨੇ ਜਿਹੜੀਆਂ ਕਿ ਜ਼ਿੰਦਗੀ ਦੇ ਵਿੱਚ ਨਾ ਆਪਣੇ ਨਾਲ ਕਦੇ ਬੀਤੀਆਂ ਨੇ। ਆਉਣ ਵਾਲਾ ਜਿਹੜਾ ਫਿਊਚਰ ਹੈ ਉਹਦੇ ਬਾਰੇ ਸੋਚੀ ਜਾਵਾਂਗੇ, ਨਹੀਂ ਜਾਂ ਜਿਹੜਾ ਬੀਤ ਚੁੱਕਿਆ ਪਾਸਟ ਉਹਦੇ ਬਾਰੇ ਸੋਚੀ ਜਾਵਾਂਗੇ। ਇਹ ਚੀਜ਼ ਤੋਂ ਰੋਕਣ ਵਾਸਤੇ ਧੂਪ ਤੇ ਜੋਤ ਲਗਾਉਣ ਵਾਸਤੇ ਅਕਸਰ ਕਿਹਾ ਜਾਂਦਾ ਹੈਗਾ, ਕਿਉਂਕਿ ਇਹਦੇ ਨਾਲ ਜਿਹੜੀ ਨੈਗੇਟਿਵਿਟੀ ਹੈ ਉਹ ਦੂਰ ਹੁੰਦੀ ਹੈ ਤੇ ਪੋਜ਼ਿਟਿਵਿਟੀ ਤੁਹਾਡੇ ਆਲੇ ਦੁਆਲੇ ਇੱਕ ਘੇਰਾ ਬਣਾ ਲੈਂਦੀ ਹੈਗੀ। ਕਿਉਂਕਿ ਖੁਸ਼ਬੂ ਦੇ ਨਾਲ ਆਮ ਤੁਸੀਂ ਦੇਖੇ ਹੋਣਾ ਕਿ ਲక్ష్ਮੀ ਵੀ ਉੱਥੇ ਹੀ ਆਉਂਦੀ ਹੈ ਜਿੱਥੇ ਕਿ ਸ਼ੁੱਧਤਾ ਹੁੰਦੀ ਹੈ, ਸਫਾਈ ਹੁੰਦੀ ਹੈ। ਦੁਕਾਨਦਾਰ, ਬਿਜ਼ਨਸਮੈਨ ਸਾਰੇ ਪਹਿਲਾਂ ਸਵੇਰੇ ਜਾ ਕੇ ਆਪਣੀਆਂ ਦੁਕਾਨਾਂ ਨੂੰ ਸਾਫ਼ ਕਰਦੇ ਨੇ, ਜੋਤ ਧੂਪ ਕਰਦੇ ਆ, ਫਿਰ ਜਾ ਕੇ ਆਪਣੀ ਦੁਕਾਨਦਾਰੀ ਸ਼ੁਰੂ ਕਰਦੇ ਆ। ਤਾਂ ਥੋੜਾ ਜਿਹਾ ਉਦਮ ਕਰੋ, ਹਰ ਇੱਕ ਚੀਜ਼ ਦਾ ਤੁਹਾਨੂੰ ਫਲ ਮਿਲੇਗਾ। ਕਦੇ ਵੀ ਇਹ ਨਹੀਂ ਹੈਗਾ ਵੀ ਜਿਹੜਾ ਤੁਸੀਂ ਕੀਤਾ ਉਹ ਨਹੀਂ ਮਿਲੇਗਾ। ਦੇਖੋ, ਅਕਸਰ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਨਾ ਜਿਹੜੇ ਮਾਵਾਂ ਬਣਨ ਵਾਲੀਆਂ ਨੇ, ਬੱਚਾ ਹੋਣ ਵਾਲਾ ਹੈ, ਹਰ ਇੱਕ ਆਪਾਂ ਦੇਖੋ ਪੁੱਤ ਤਾਂ ਮੰਗ ਲੈਂਦੇ ਆ ਵਾਹਿਗੁਰੂ ਜੀ ਤੋਂ, ਪਰ ਪੁੱਤ ਨਹੀਂ, ਤੁਸੀਂ ਤੁਸੀਂ ਸਪੁੱਤਰ ਮੰਗੋ। ਆਪਾਂ ਕਹਿੰਦੇ ਵਾਹਿਗੁਰੂ ਜੀ ਮੈਨੂੰ ਪੁੱਤਰ ਦੀ ਦਾਤ ਦੇ ਦੇ, ਸਪੁੱਤਰ ਮੰਗੋ। ਸਪੁੱਤਰ ਕਿਹੜਾ ਮੰਗੋ? ਗੁਰਸਿੱਖ ਮੰਗੋ। ਤੇ ਮੈਂ ਤੁਹਾਡੇ ਨਾਲ ਹਮੇਸ਼ਾ ਆਪਦੇ ਮਨ ਦੀਆਂ ਵੀ ਗੱਲਾਂ ਸਾਂਝੀਆਂ ਕਰਦੀ ਹੁੰਦੀ ਹਾਂ, ਆਪਦੇ ਸਾਰੇ ਜੀਵਨ ਦੀਆਂ ਵੀ। ਜਦੋਂ ਮੇਰਾ ਬੇਟਾ ਹੋਣ ਵਾਲਾ ਸੀਗਾ, ਉਸ ਟਾਈਮ ਮੈਂ ਸਵੇਰੇ ਡੇਢ ਵਜੇ ਉੱਠ ਕੇ ਨਾ ਸ਼ਬਦ ਦਾ ਆਰਾਧਨ ਕਰਦੀ ਹੁੰਦੀ ਸੀ। ਜਿਹੜੀਆਂ ਭੈਣਾਂ ਮਾਂ ਬਣਨ ਵਾਲੀਆਂ ਨੇ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਵੀ ਸਕਦੇ ਹੋ, ਮੈਂ ਤੁਹਾਨੂੰ ਉਸ ਸ਼ਬਦ ਲਿੰਕ ਦੇ ਵਿੱਚ ਪਾ ਦੂੰਗੀ। ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਨੂੰ ਬਾਰ-ਬਾਰ ਅਰਦਾਸਾਂ ਕਰਦੇ ਨਾ, ਤਾਂ ਵਾਹਿਗੁਰੂ ਜੀ ਉਹੇ ਜਿਹਾ ਹੀ ਆਪਾਂ ਨੂੰ ਉਸ ਦਾ ਫਲ ਦਿੰਦੇ ਨੇ। ਤੇ ਮੇਰੇ ਬੇਟੇ ਨੂੰ ਤੁਸੀਂ ਲਾਈਵ ਦੇ ਵਿੱਚ ਵੀ ਦੇਖਿਆ ਹੈਗਾ। ਹਾਂਜੀ, ਤੇ ਇਹ ਹੈ ਮੇਰਾ ਬੇਟਾ ਗੁਰਸਿਮਰਨ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅਕਸਰ ਨਾ ਆਪਾਂ ਨੂੰ ਹੁੰਦਾ, ਸਾਰੀਆਂ ਮਾਵਾਂ ਦੇ ਇੱਕ ਚਾਅ ਹੁੰਦਾ ਮਨ ਦੇ ਵਿੱਚ ਕਿ ਮੇਰਾ ਪੁੱਤ ਨਾ ਇੱਕ ਬਹੁਤ ਹਨਾ ਗੁਰਸਿੱਖ ਵੀ ਹੋਵੇ, ਸਾਊ ਵੀ ਹੋਵੇ, ਬਾਹਰ ਹਨਾ ਹਰ ਇੱਕ ਚੀਜ਼ ਤੋਂ ਬਚਿਆ ਰਹੇ। ਇਹ ਆਪਣੇ ਹੱਥ ਨਹੀਂ ਹੈਗਾ। ਜਦੋਂ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਨਾ, ਤਾਂ ਵਾਹਿਗੁਰੂ ਜੀ ਉਸ ਨੂੰ ਹਰੇਕ ਮਾੜੀ ਸ਼ਕਤੀ ਤੋਂ ਬਚਾਉਂਦੇ, ਕਿਉਂਕਿ ਆਪਣੇ ਵੀ ਹੱਥ ਕੁਛ ਨਹੀਂ ਹੈਗਾ। ਵਾਹਿਗੁਰੂ ਜੀ ਨੂੰ ਜਦੋਂ ਤੁਸੀਂ ਅਰਦਾਸ ਕਰਕੇ ਬੱਚੇ ਨੂੰ ਕਿਧਰੇ ਵੀ ਤੋਰੋਗੇ ਨਾ, ਤਾਂ ਉਹ ਹਰ ਇੱਕ ਮਾੜੇ ਕੰਮ ਤੋਂ ਬਚਾਵੇਗਾ। ਤੇ ਭੈਣਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਦੋਂ ਵੀ ਔਲਾਦ ਤੁਸੀਂ ਚਾਹੁੰਦੇ ਹੋ ਨਾ, ਤਾਂ ਵਾਹਿਗੁਰੂ ਜੀ ਅੱਗੇ ਇਹ ਅਰਦਾਸ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਮੈਨੂੰ ਗੁਰਸਿੱਖ ਸੁਪੁੱਤਰ ਤੇ ਗੁਰਸਿੱਖ ਧੀ ਬਖਸ਼ਣਾ ਤੇ ਕਲਯੁਗ ਦੇ ਤੱਤੇ ਝੋਲਿਆਂ ਤੋਂ ਤੁਸੀਂ ਬਚਾ ਕੇ ਰੱਖਣਾ ਵਾਹਿਗੁਰੂ ਜੀ। ਤੇ ਫਿਰ ਤੁਸੀਂ ਦੋ ਤੋਂ ਤਿੰਨ ਵਜੇ ਜਿਹੜਾ ਵੀ ਸਿਮਰਨ ਕਰਨਾ, ਤੁਸੀਂ ਕੋਈ ਸ਼ਬਦ ਲੈ ਲਓ, ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਵੀ ਦੱਖਣੀ ਮਹੱਲਾ ਪੰਜਵਾਂ ਪੌੜੀ ਵਾਲਾ ਸ਼ਬਦ, ਉਹ ਸ਼ਬਦ ਇੱਕ ਅਜਿਹਾ ਸ਼ਬਦ ਹੈ ਜਿਹਦੇ ਵਿੱਚ ਹਰ ਇੱਕ ਰਿੱਧੀ ਸਿੱਧੀ, ਹਰ ਇੱਕ ਤਾਕਤ, ਹਰ ਇੱਕ ਮਤਲਬ ਕਿ ਮੰਗ, ਤੁਹਾਨੂੰ ਅਜਿਹੀ ਕੋਈ ਵੀ ਚੀਜ਼ ਨਹੀਂ। ਤੁਹਾਡਾ ਕੋਈ ਮੁਕੱਦਮਾ ਚੱਲਦਾ ਹੈ, ਤੁਹਾਡੇ ਕੋਈ ਪੈਸੇ ਦੀ ਤੰਗੀ ਹੈ, ਤੁਹਾਡੇ ਕੋਈ ਘਰ-ਬਾਰ ਤੁਸੀਂ ਪਾਉਣਾ ਚਾਹੁੰਦੇ ਹੋ, ਤੁਸੀਂ ਕਿਤੇ ਆਪਦੀ ਨੌਕਰੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਤੁਸੀਂ ਤਰੱਕੀ ਪਾਉਣਾ ਚਾਹੁੰਦੇ ਹੋ, ਕੁਝ ਵੀ ਕਰਨਾ ਚਾਹੁੰਦੇ ਹੋ, ਤੁਸੀਂ ਇਹ ਇੱਕ ਸ਼ਬਦ ਨੂੰ ਨਾ ਇੱਕ ਲਗਾਤਾਰ ਸਵੇਰੇ ਦੋ ਤੋਂ ਤਿੰਨ ਵਜੇ ਤੱਕ ਉੱਠ ਕੇ ਜਪਣ ਲੱਗ ਜਾਓ। ਕੋਈ ਵੀ ਅਜਿਹੀ ਸ਼ੈ ਨਹੀਂ ਜਿਹੜੀ ਤੁਹਾਨੂੰ ਨਾ ਮਿਲੇ। ਇਹ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਇੱਕ ਰਾਜ ਹੈ ਜਿਹੜਾ ਕਿ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈਗਾ। ਮੈਨੂੰ ਵਾਹਿਗੁਰੂ ਜੀ ਨੇ ਜੋ ਕੁਝ ਵੀ ਦਿੱਤਾ ਹੈ ਨਾ, ਉਹ ਸ਼ਬਦਾਂ ਬਾਣੀ ਨੇ, ਗੁਰੂ ਸਾਹਿਬ ਜੀ ਤੇ ਵਿਸ਼ਵਾਸ ਨੇ ਹੀ ਦਿੱਤਾ। ਤੇ ਦੂਸਰਾ, ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ, ਪਰ ਨਾਗਾ ਨਾ ਪਾਇਓ ਲਗਾਤਾਰ, ਕਿਉਂਕਿ ਜੇ ਤੁਸੀਂ ਇੱਕ ਦਿਨ ਕਰੋਗੇ ਨਾ, ਦੂਸਰੇ ਦਿਨ ਤੁਹਾਨੂੰ ਹੋਊਗਾ ਵੀ ਛੱਡ ਪਰੇ ਫੇਰ ਕਰਦਾ ਨਾ, ਅੱਧਾ ਕੁ ਘੰਟਾ ਹੋਰ ਪੈ ਜਾ। ਇਹਨੂੰ ਨਾ ਤੁਹਾਨੂੰ ਇੱਕ ਨਿਸ਼ਚਾ ਕਰਕੇ ਕਰਨਾ ਪਊਗਾ, ਇੱਕ ਦ੍ਰਿੜਤਾ, ਜਿਵੇਂ ਇੱਕ ਆਪਾਂ ਤਪੱਸਿਆ, ਅੱਗੇ ਤੁਸੀਂ ਰਿਸ਼ੀ ਮੁਨੀਆਂ ਬਾਰੇ ਸੁਣਿਆਗਾ ਕਿ ਕੋਈ ਆਪਣੇ ਵਾਲਾਂ ਨੂੰ ਬੰਨ੍ਹ ਕੇ ਤਪੱਸਿਆ ਕਰਦਾ ਸੀਗਾ, ਕੋਈ ਆਪਣੀਆਂ ਲੱਤਾਂ ਨੂੰ ਪੁੱਠਾ ਲਟਕ ਕੇ, ਕੋਈ ਅੱਗ ਤੇ, ਕੋਈ ਪਾਣੀ 'ਚ, ਕੋਈ ਕਿਵੇਂ ਕਿਵੇਂ, ਹਨਾ। ਹੁਣ ਤਾਂ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਰਸਤਾ ਹੀ ਬਹੁਤ ਵਧੀਆ ਦੱਸਿਆ ਹੈਗਾ ਕਿ ਤੂੰ ਆਪਣੇ ਘਰ ਦੇ ਵਿੱਚ ਆਪਣੇ ਕੰਮਕਾਜ ਕਰਦੇ ਹੋਏ, ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜੀਵਨ ਬਤੀਤ ਕਰਦੇ ਹੋਏ ਵਾਹਿਗੁਰੂ ਜੀ ਦਾ ਸਿਮਰਨ ਕਰ, ਮੈਂ ਤੈਨੂੰ ਉੱਥੇ ਹੀ ਸਾਰੀਆਂ ਦਾਤਾਂ ਦੇ ਨਾਲ ਨਿਵਾਜ ਦੂੰਗਾ। ਤੈਨੂੰ ਕਿਸੇ ਵੀ ਪਖੰਡੀਆਂ ਦੇ ਡੇਰਿਆਂ ਤੇ ਜਾਣ ਦੀ ਜ਼ਰੂਰਤ ਨਹੀਂ ਪੈਣੀ। ਤੂੰ ਇੱਕ ਵਾਰੀ ਝੋਲੀ ਅੱਡ ਕੇ ਮੰਗ ਕੇ ਤਾਂ ਦੇਖ ਕਿਵੇਂ ਮੈਂ ਤੇਰੀਆਂ ਝੋਲੀ ਨੂੰ ਬਰਕਤਾਂ ਦੇ ਨਾਲ ਭਰ ਦਾਂਗਾ। ਕਈ ਭੈਣ ਭਰਾ ਕਹਿੰਦੇ ਨੇ ਵੀ ਵਾਹਿਗੁਰੂ ਜੀ ਸਭ ਜਾਣੀ ਜਾਣ ਨੇ, ਮੰਗਣ ਦੀ ਲੋੜ ਨਹੀਂ। ਜਾਣੀ ਜਾਣ ਤਾਂ ਮਾਂ ਬਾਪ ਵੀ ਹੁੰਦੇ, ਆਪਾਂ ਨੂੰ ਪਤਾ ਹੁੰਦਾ ਵੀ ਬੱਚੇ ਨੂੰ ਕੀ ਕੀ ਚਾਹੀਦਾ, ਪਰ ਬੱਚਾ ਫਿਰ ਵੀ ਮੰਗਦਾ ਹੈ ਨਾ। ਜੇ ਮਾਂ ਬਾਪ ਤੋਂ ਆਪਾਂ ਮੰਗ ਲਾਂਗੇ, ਇਹਦੇ ਵਿੱਚ ਨੁਕਸਾਨ ਵੀ ਕੀ ਹੈ? ਕਿਉਂਕਿ ਮਾਂ ਬਾਪ ਨੂੰ ਵੀ ਇੱਕ ਖੁਸ਼ੀ ਹੁੰਦੀ ਹੈ ਵੀ ਮੇਰਾ ਬੱਚਾ ਮੈਨੂੰ ਇਹ ਚੀਜ਼ ਨੂੰ ਕਹਿ ਰਿਹਾ ਤਾਂ ਮੈਂ ਉਹਨੂੰ ਇਸ ਚੀਜ਼ ਨੂੰ ਜ਼ਰੂਰ ਨਿਵਾਜਾਂ। ਤੇ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ। ਅਗਰ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਸੰਪਟ ਲਾ ਕੇ ਕਰਦੇ ਹੋ, ਕਈ ਭੈਣ ਭਰਾ ਮੈਨੂੰ ਪੁੱਛਦੇ ਦੀਦੀ ਸੰਪਟ ਲਾ ਕੇ ਕਿਵੇਂ? ਜਿਵੇਂ ਕਿ ਤੁਸੀਂ ਸੁਖਮਨੀ ਸਾਹਿਬ ਜੀ ਦੀ ਇੱਕ ਤੁਕ ਪੜ੍ਹੀ, ਉਸ ਤੋਂ ਬਾਅਦ ਫਿਰ ਵਾਹਿਗੁਰੂ, ਫਿਰ ਦੂਸਰੀ ਤੁਕ ਪੜ੍ਹੀ, ਫਿਰ ਵਾਹਿਗੁਰੂ। ਇਸ ਤਰੀਕੇ ਦੇ ਨਾਲ ਨਾ ਤੁਹਾਨੂੰ ਇੱਕ ਪਾਠ ਦਾ ਦੁੱਗਣਾ ਫਲ ਮਿਲਦਾ। ਥੋੜਾ ਜਿਹਾ ਟਾਈਮ ਲੱਗਦਾ, ਜਿੱਥੇ ਡੇਢ ਘੰਟੇ ਵਿੱਚ ਕਰਦੇ ਹੋ ਉੱਥੇ ਦੋ ਘੰਟਿਆਂ ਦੇ ਵਿੱਚ ਹੋ ਜਾਂਦਾ। ਪਿਆਰ ਤੇ ਸਰਧਾ ਤੇ ਵਿਸ਼ਵਾਸ ਨਾਲ ਪਾਠ ਕਰਨ ਤੋਂ ਪਹਿਲਾਂ ਵੀ ਅਰਦਾਸ ਕਰਨੀ ਹੈ ਤੇ ਪਾਠ ਕਰਨ ਤੋਂ ਬਾਅਦ ਵੀ। ਅਗਰ ਤੁਸੀਂ ਹੋਰ ਕੁਝ ਵੀ ਨਹੀਂ ਪਾਠ ਕਰ ਸਕਦੇ ਤਾਂ ਤੁਸੀਂ ਵਾਹਿਗੁਰੂ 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 ਇਸ ਤਰੀਕੇ ਨਾਲ ਵਾਹਿਗੁਰੂ ਹੀ ਇੱਕ ਘੰਟਾ ਕਰ ਲਓ, ਜਾਂ ਤੁਸੀਂ ਮੂਲ ਮੰਤਰ ਕਰ ਲਓ। ਕੋਲੇ ਜਲ ਰੱਖ ਕੇ ਕਰਨਾ, ਉਸ ਜਲ ਨੂੰ ਤੁਸੀਂ ਸਾਰੇ ਪਰਿਵਾਰ ਨੂੰ ਪਿਲਾਉਣਾ ਤੇ ਘਰ ਦੇ ਵਿੱਚ ਸਿੱਟਾ ਵੀ ਦੇਣਾ। ਇੱਕ ਮਹੀਨੇ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਇੰਨੀਆਂ ਖੁਸ਼ੀਆਂ ਤੇ ਇੰਨੀਆਂ ਬਰਕਤਾਂ ਆਉਣਗੀਆਂ, ਜੋ ਤੁਸੀਂ ਮੂੰਹੋਂ ਬੋਲੋਗੇ ਤੁਹਾਨੂੰ ਉਹੀ ਪ੍ਰਾਪਤ ਹੋਊਗਾ। ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਣਾ। ਇਹ ਇੱਕ ਅੰਮ੍ਰਿਤ ਵੇਲੇ ਦੀ ਮਰਿਆਦਾ ਹੈਗਾ। ਅੰਮ੍ਰਿਤ ਵੇਲਾ ਤੁਸੀਂ ਵੈਸੇ ਚਾਰ ਤੋਂ ਛੇ ਵਜੇ ਤੱਕ ਵੀ ਹਨਾ ਆਪਣਾ ਨਿਤਨੇਮ ਕਰ ਸਕਦੇ ਹੋ, ਪਰ ਜਿਹੜਾ ਦੋ ਤੋਂ ਤਿੰਨ ਵਜੇ ਦਾ ਸਮਾਂ ਨਾ ਬਹੁਤ ਜ਼ਿਆਦਾ, ਤੁਸੀਂ ਬ੍ਰਹਮ ਗਿਆਨੀ ਬਾਰੇ, ਤੁਸੀਂ ਆਪਣੇ ਹਿੰਦੂ ਧਰਮ ਦੇ ਸੰਤ ਜੀ ਨੇਗੇ ਹੁਣ ਪ੍ਰੇਮਾਨੰਦ ਜੀ, ਉਹ ਦੇਖੋ ਬਾਰਾਂ ਵਜੇ ਉੱਠਦੇ ਆ, ਉਸ ਤੋਂ ਬਾਅਦ ਫਿਰ ਆਪਣਾ ਨਿਤਨੇਮ ਸ਼ੁਰੂ ਕਰਦੇ, ਕਿਉਂਕਿ ਉਸ ਟਾਈਮ ਵਾਤਾਵਰਨ ਜਿਹੜਾ ਸ਼ਾਂਤ ਹੁੰਦਾ ਤੇ ਜਿਹੜੀਆਂ ਰੱਬੀ ਰੂਹਾਂ ਨੇ ਉਹ ਵੀ ਕਹਿੰਦੇ ਆਪਦਾ ਸਵੇਰ ਦਾ ਅੰਮ੍ਰਿਤ ਵੇਲਾ ਹੁੰਦਾ ਨਾ, ਕਹਿੰਦੇ ਰਾਤ ਨੂੰ ਬਾਰਾਂ ਵਜੇ ਅੱਗੇ ਮਾਂ ਮੰਮੀ ਹੋਰੀ ਕਹਿੰਦੇ ਸੀ ਵੀ ਭੂਤਾਂ ਆਉਂਦੀਆਂ ਨੇ, ਤੇ ਸਵੇਰੇ ਅੰਮ੍ਰਿਤ ਵੇਲੇ ਗੁਰਸਿੱਖ ਆਉਂਦੇ ਨੇ। ਤੁਸੀਂ ਜਦੋਂ ਵਾਹਿਗੁਰੂ ਦਾ ਸਿਮਰਨ ਕਰਨ ਲੱਗੋਗੇ ਨਾ, ਆਪਣੀ ਸੁਰਤ ਨੂੰ ਟਿਕਾ ਕੇ ਦੇਖਿਓ, ਤਾਂ ਤੁਹਾਨੂੰ ਨਾ ਆਪਣੇ ਆਲੇ ਦੁਆਲੇ, ਆਪਣੇ ਪਰਿਵਾਰਾਂ ਦੇ, ਆਪਣੇ ਘਰਾਂ ਦੇ ਵਿੱਚ ਨਾ ਗੁਰੂ ਸਾਹਿਬ ਜੀ ਦੇ ਸਿੰਘ, ਗੁਰੂ ਸਾਹਿਬ ਜੀ ਆਪ ਰਖਵਾਲੀ ਕਰਦੇ ਦਿਖਾਈ ਦੇਣਗੇ। ਪਰ ਤੁਹਾਡੇ ਅੰਦਰ ਵਿਸ਼ਵਾਸ ਤੇ ਸਰਧਾ ਹੋਣੀ ਚਾਹੀਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਣੇ ਦੂਸਰਾ channel Kiran cooking and stitching ਵਾਲੇ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗੀ ਤੇ ਆਪਣੀ ਇੰਸਟਾਗ੍ਰਾਮ ਤੇ ਜਿਹੜੀ ਆਈਡੀ ਆ, ਉਹਦਾ ਵੀ ਮੈਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗੀ, ਤਾਂ ਉਹਨਾਂ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲੈਣਾ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।